ਲੈ ਕੇ ਹਾਜ਼ਰ ਹੋਏ ਜੀ ਇਸ ਵੇਲੇ ਦੀ ਵੱਡੀ ਖਬਰ। ਹੁਣੇ ਹੁਣੇ ਪੰਜਾਬ 'ਚ ਹੋ ਗਿਆ ਬੰਦ ਦਾ ਵੱਡਾ ਐਲਾਨ। ਖਬਰ ਨੂੰ ਅੰਤ ਤੱਕ ਦੇਖਣਾ। ਖਬਰ ਸ਼ੁਰੂ ਕਰਨ ਤੋਂ ਪਹਿਲਾਂ ਬੇਨਤੀ ਕਰਦੇ ਆ ਕਿ ਜਿਹੜੇ ਸਰੋਤੇ ਵੀਰਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤਾਂ ਜੋ ਤੁਹਾਨੂੰ ਹਰ ਨਿੱਕੀ ਵੱਡੀ ਖਬਰ ਇਸ ਚੈਨਲ ਤੇ ਸਭ ਤੋਂ ਪਹਿਲਾਂ ਮਿਲਦੀ ਰਹੇ। ਤੇ ਨਾਲ ਹੀ ਦੋਸਤੋ, ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਜ਼ਰੂਰ ਕਰ ਦੇਣਾ। ਤੁਹਾਡਾ ਇੱਕ ਇੱਕ ਲਾਈਕ ਹੀ ਸਾਡੇ ਲਈ ਬਹੁਤ ਹੀ ਜ਼ਿਆਦਾ ਮੋਟੀਵੇਸ਼ਨ ਦਾ ਕੰਮ ਕਰਦਾ ਹੈ। ਲੁਧਿਆਣਾ ਦਾ ਸ਼ਾਸਤਰੀ ਨਗਰ ਫਾਟਕ ਰੇਲਵੇ ਲਾਈਨ ਡਬਲ ਕਰਨ ਦੇ ਕੰਮ ਕਾਰਨ ਪਿਛਲੇ ਇੱਕ ਹਫ਼ਤੇ ਤੋਂ ਬੰਦ ਸੀ, ਜਿਸ ਕਾਰਨ ਅੱਜ ਖੋਲ ਦਿੱਤਾ ਗਿਆ ਹੈ। ਹੁਣ ਉੱਤਰੀ ਰੇਲਵੇ ਕੱਲ ਤੋਂ ਮਿੱਡਾ ਚੌਂਕ ਫਾਟਕ ਬੰਦ ਕਰਨ ਜਾ ਰਿਹਾ ਹੈ। ਇਹ ਗੇਟ ਸਤਾਈ ਜੁਲਾਈ ਤੋਂ ਤਿੰਨ ਅਗਸਤ ਤੱਕ ਬੰਦ ਰਹੇਗਾ। ਲੁਧਿਆਣਾ ਤੋਂ ਮੱਲਾਪੁਰ ਤੱਕ ਸਿੰਗਲ ਰੇਲ ਲਾਈਨ ਹੈ। ਹੁਣ ਇਸ ਲਾਈਨ ਨੂੰ ਰੇਲਵੇ ਵੱਲੋਂ ਦੁੱਗਣਾ ਕੀਤਾ ਜਾ ਰਿਹਾ ਹੈ। ਰੇਲ ਡਬਲਿੰਗ ਦਾ ਕੰਮ ਅੱਜ ਦੁਪਹਿਰ ਤੋਂ ਸ਼ੁਰੂ ਹੋ ਗਿਆ। ਫਾਟਕ ਬੰਦ ਹੋਣ ਕਾਰਨ ਮਿੱਡਾ ਚੌਕ ਤੋਂ ਹਰਨਾਮ ਨਗਰ ਨੂੰ ਜਾਣ ਵਾਲੇ ਲੋਕਾਂ ਨੂੰ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪਵੇਗਾ। ਇਸ ਰਸਤੇ ਤੋਂ ਜ਼ਿਆਦਾਤਰ ਲੋਕ ਲੰਘਦੇ ਹਨ। ਜੇਕਰ ਕਿਸੇ ਡਰਾਈਵਰ ਨੇ ਮਿੱਡਾ ਚੌਂਕ ਤੋਂ ਹਰਨਾਮ ਨਗਰ ਤੱਕ ਜਾਣਾ ਹੋਵੇ ਤਾਂ ਲੋਕ ਬੱਸ ਸਟੈਂਡ ਪੁਲ ਤੋਂ ਸਹਾਰਾ ਲੈ ਸਕਦੇ ਹਨ। ਇਸ ਤੋਂ ਇਲਾਵਾ ਇਸ਼ਮੀਤ ਚੌਂਕ ਨੂੰ ਵੀ ਵਰਤਿਆ ਜਾ ਸਕਦਾ ਹੈ।